ਕਿ ਮੈਡੀਕਲ ਇਹ ਹਰ ਸਾਲ ਲੱਗਦਾ ਜੀ ਇੱਥੇ ਤੇ ਫ੍ਰੀ ਦਵਾਈਆਂ, ਜਿਹੜੇ ਮਰੀਜ਼ ਜਿਹੜੇ ਦਰਦਾਂ ਤੋਂ, ਤਕਲੀਫ ਤੋਂ ਗੁ- ਗੁਜ਼ਰਦੇ ਹੁੰਦੇ ਆ, ਉਹਨਾਂ ਨੂੰ ਫ੍ਰੀ ਦਵਾਈਆਂ ਦੇਈਦੀਆਂ ਜੀ। ਇਹ ਤਿੰਨ ਦਿਨ, ਇੱਕ, ਦੋ, ਤਿੰਨ, ਤਿੰਨ ਤਰੀਕ ਤੱਕ ਤਿੰਨ ਦਿਨ ਦਾ ਕੈਂਪ ਆ ਜੀ।
ਆਫ ਅਮਰੀਕਾ ਵੱਲੋਂ ਹਮੇਸ਼ਾ ਲੋੜਵੰਦਾਂ ਦੀ ਮਦਦ ਲਈ ਅੱਗੇ ਵਧਿਆ ਗਿਆ ਤੇ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਪਚੱਤਰਵੀਂ ਸਾਲਾਨਾ ਬਰਸੀ ਤੇ ਸਿੱਖਸ ਆਫ ਅਮਰੀਕਾ ਵੱਲੋਂ ਇੱਕ, ਦੋ ਤੇ ਤਿੰਨ ਜੂਨ ਨੂੰ ਤਿੰਨ ਰੋਜ਼ਾ ਮੈਡੀਕਲ ਫ੍ਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਲੋੜਵੰਦਾਂ ਲਈ ਫ੍ਰੀ ਦਵਾਈਆਂ ਦੀ ਸੇਵਾ ਕੀਤੀ ਗਈ।
ਭਾਵੇਂ ਸੱਤ ਸਮੁੰਦਰੋਂ ਪਾਰ ਧਰਤੀ ਤੋਂ ਰਹਿੰਦੇ ਹਨ, ਪਰ ਇੱਥੇ ਸਾਡੇ ਨਾਲ, ਪੰਜਾਬ ਨਾਲ ਜੁੜੇ ਹੋਏ, ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ, ਉਹ ਇੱਥੇ ਆ ਕੇ ਸੇਵਾ ਨਿਭਾ ਰਹੇ ਨੇ।
ਪਹਿਲਾਂ ਵੀ ਸਿੱਖਸ ਆਫ ਅਮਰੀਕਾ ਵੱਲੋਂ ਅਨੰਦਪੁਰ ਸਾਹਿਬ ਤੇ ਹੋਲੇ ਮਹੱਲੇ ਤੇ ਕੈਂਪ ਲਗਾਇਆ ਗਿਆ ਸੀ। ਹੁਣ ਇੱਕ ਵਾਰ ਫਿਰ ਤੋਂ ਸਿੱਖਸ ਆਫ ਅਮਰੀਕਾ ਨੇ ਲੋੜਵੰਦਾਂ ਦੀ ਬਾਂਹ ਫੜੀ ਹੈ।
ਸਤਿ ਸ਼੍ਰੀ ਅਕਾਲ ਜੀ, ਅਮੇਜ਼ਿੰਗ ਟੀਵੀ ਦੇਖ ਰਹੇ ਹੋ ਤੇ ਅਸੀਂ ਅੱਜ ਪਹੁੰਚੇ ਹਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਉਹਨਾਂ ਦੇ ਅੱਜ ਬਰਸੀ ਦੇ, ਜਿਹੜੀ ਕਿ ਅੱਜ ਪਚੱਤਰਵੀਂ ਬਰਸੀ ਜਿਹੜੀ ਹੈ ਸਾਲਾਨਾ, ਉਹ ਮਨਾਈ ਜਾ ਰਹੀ ਹੈ ਪਿੰਡ ਬੇਗੋਵਾਲ ਦੇ ਵਿੱਚ, ਜਿੱਥੇ ਕਿ ਅੱਜ ਬੜੀ ਧੂਮਧਾਮ ਦੇ ਨਾਲ ਇੱਥੇ ਸ਼ਰਧਾ ਪੂਰਵਕ ਦੇ ਨਾਲ ਜਿਹੜੀ ਹੈ ਬਰਸੀ ਮਨਾਈ ਜਾ ਰਹੀ ਹੈ। ਤਾਂ ਨਾਲ ਹੀ ਜਿਹੜੀ ਹੈ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਇੱਥੇ ਕੈਂਪ ਲਗਾਏ ਗਏ, ਜਿਵੇਂ ਕਿ ਅੱਜ ਸਿੱਖ ਆਫ ਅਮਰੀਕਾ ਵੱਲੋਂ ਜਿਹੜਾ ਦਵਾਈ ਦਾ ਜਿਹੜਾ ਕੈਂਪ ਲਗਾਇਆ ਗਿਆ ਤੇ ਸਾਡੇ ਵਿੱਚ ਮੈਡੀਕਲ ਸਹੂਲਤ ਵਾਸਤੇ ਜਿਹੜੇ ਇੱਥੇ ਡਾਕਟਰ ਜਿਹੜੇ ਬੈਠੇ ਹੋਏ ਨੇ, ਉਹ ਵੀ ਮੌਜੂਦ ਨੇ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਤਾਂ ਜਿਹੜੇ ਸੇਵਾਵਾਂ ਕਰ ਰਹੇ ਨੇ ਸੇਵਾਦਾਰ ਨੇ, ਉਹ ਵੀ ਇੱਥੇ ਆ ਰਹੇ ਨੇ। ਵਲੰਟੀਅਰਸ ਜਿਹੜੇ ਵੱਖ-ਵੱਖ ਨੇ, ਕਿਤੇ ਵੀ ਕਿਸੇ ਨੂੰ ਵੀ ਲੋੜਵੰਦ ਨੂੰ ਜੇਕਰ ਦਵਾਈ ਦੀ ਲੋੜ ਪੈਂਦੀ ਤੇ ਇੱਥੇ ਪਹੁੰਚਦੇ ਨੇ। ਜੇਕਰ ਗੱਲ ਕਰਦੇ ਹਾਂ, ਇੱਥੇ ਡਾਕਟਰ ਸਾਹਿਬਾਨ ਨੇ ਸਾਡੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬਾਨ ਨਾਲ ਜਿਹੜੀ ਗੱਲਬਾਤ ਜ਼ਰੂਰ ਜਿਹੜੀ ਇਸ ਟੌਪਿਕ ਤੇ ਕਰਾਂਗੇ ਕਿ ਡਾਕਟਰ ਸਾਹਿਬ, ਅੱਜ ਜਿਹੜਾ ਸਿੱਖ ਆਫ ਅਮਰੀਕਾ ਵੱਲੋਂ ਜਿਹੜਾ ਮੈਡੀਕਲ ਜਿਹੜਾ ਕੈਂਪ ਲਗਾਇਆ ਗਿਆ, ਕੀ ਕਹਿਣਾ ਤੁਹਾਡਾ?
ਇਹੀ ਕਿ ਮੈਡੀਕਲ ਇਹ ਹਰ ਸਾਲ ਲੱਗਦਾ ਜੀ ਇੱਥੇ ਤੇ ਫ੍ਰੀ ਦਵਾਈਆਂ, ਜਿਹੜੇ ਮਰੀਜ਼ ਜਿਹੜੇ ਦਰਦਾਂ ਤੋਂ, ਤਕਲੀਫ ਤੋਂ ਗੁ- ਗੁਜ਼ਰਦੇ ਹੁੰਦੇ ਆ, ਉਹਨਾਂ ਨੂੰ ਫ੍ਰੀ ਦਵਾਈਆਂ ਦੇਈਦੀਆਂ ਜੀ। ਇਹ ਤਿੰਨ ਦਿਨ, ਇੱਕ, ਦੋ, ਤਿੰਨ, ਤਿੰਨ ਤਰੀਕ ਤੱਕ ਤਿੰਨ ਦਿਨ ਦਾ ਕੈਂਪ ਆ ਜੀ।
ਇਸ ਤੋਂ ਬਾਅਦ ਜਿਹੜਾ ਸਿੱਖ ਆਫ ਅਮਰੀਕਾ ਜਿਹੜਾ ਹਰ ਇੱਕ ਜਗ੍ਹਾ ਤੇ ਪਹੁੰਚ ਕੇ ਜਿਹੜੀ ਹੈ ਸੰਸਥਾ ਜਿਹੜੀ ਹੈ ਕੈਂਪ ਲਗਾਉਂਦੀ ਹੈ ਜੀ।
ਹਾਂਜੀ, ਇਹ ਅਸੀਂ ਪਿੱਛੇ ਹੋਲੇ ਮਹੱਲੇ ਅਨੰਦਪੁਰ ਸਾਹਿਬ ਵੀ ਲਾਇਆ ਸੀਗਾ, ਉਸ ਤੋਂ ਪਹਿਲਾਂ ਲੁਧਿਆਣੇ ਵੀ ਲਾਇਆ। ਜਿੱਥੇ ਜਿੱਥੇ ਸੇਵਾ ਦਾ ਮੌਕਾ ਮਿਲਦਾ, ਅਸੀਂ ਉੱਥੇ ਹਰ ਸਾਲ ਲਾਈਦਾ ਜੀ।
ਕਿੰਨੇ ਲੰਮੇ ਸਮੇਂ ਤੋਂ ਜਿਹੜਾ ਇੱਥੇ ਆ ਰਹੇ ਹੋ?
ਇੱਥੇ ਜੀ ਕਾਫੀ ਟਾਈਮ ਤੋਂ ਲਾ ਰਹੇ ਹਾਂ ਜੀ।
ਕਿਹੜੀ ਕਿਹੜੀਆਂ ਦਵਾਈਆਂ ਜਿਹੜੀਆਂ ਮੁਹੱਈਆ ਕਰਾ ਰਹੇ ਹੋ?
ਇੱਥੇ ਜਨਰਲ ਲੈਵਲ ਦੀਆਂ, ਜਿਵੇਂ ਪੇਨ ਕਿਲਰ ਹੋ ਗਈ, ਹੱਥ ਪੈਰ ਦੀਆਂ, ਲੂਜ ਮੋਸ਼ਨ ਦੀਆਂ, ਖੰਘ ਜ਼ੁਕਾਮ ਦੀਆਂ, ਨੋਰਮਲ ਜਨਰਲ ਮੈਡੀਕੇਸ਼ਨਸ ਅਸੀਂ ਸਾਰੀ ਪ੍ਰੋਵਾਈਡ ਕਰਵਾ ਰਹੇ ਹਾਂ ਪੇਸ਼ੈਂਟ ਨੂੰ।
ਲੱਗਦਾ ਹੈ ਕਿ ਦਵਾਈਆਂ ਦਾ ਇੱਕ ਜਿਹੜਾ ਦਾਨ ਦੇਣਾ ਵੱਡਾ ਮਹਾਂਦਾਨ ਹੁੰਦਾ ਹੈ।
ਬਿਲਕੁਲ ਜੀ ਬਿਲਕੁਲ, ਬਹੁਤ ਵੱਡਾ ਦਾਨ ਹੈ ਜੀ ਇਹ। ਇਹ ਤਾਂ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਜਿਹੜੇ ਉੱਥੇ ਆਪਣੇ ਇੰਡੀਆ ਤੋਂ ਸੱਤ ਸਮੁੰਦਰ ਪਾਰ ਬਾਹਰ ਬੈਠੇ ਆ ਅਤੇ ਇੱਥੇ ਪੰਜਾਬ ਦੇ ਬਾਰੇ ਸੋਚਦੇ ਆ, ਜਿਹੜਾ ਸਾਨੂੰ ਆਹ ਮੌਕਾ ਦਿੰਦੇ ਆ ਕਿ ਅਸੀਂ ਫ੍ਰੀ ਸੇਵਾ ਕਰੀਏ।
ਡਾਕਟਰ ਸਾਹਿਬ ਨੇ ਦੱਸਿਆ ਕਿ ਇੱਥੇ ਦਵਾਈਆਂ ਜਿਹੜੀਆਂ ਨੇ ਉਹ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਸੱਤ ਸਮੁੰਦਰੋਂ ਪਾਰ ਜਿਹੜੇ ਬੈਠੇ ਨੇ ਉਹ ਫਿਰ ਵੀ ਆਪਣੀ ਭਾਰਤ ਦੀ ਧਰਤੀ ਦੇ ਨਾਲ ਜਿਹੜੇ ਕਿਤੇ ਨਾ ਕਿਤੇ ਉਹ ਜੁੜੇ ਹੋਏ ਨੇ। ਗੱਲਬਾਤ ਜਿਹੜੀ ਹੈ ਲੋਕਾਂ ਦੇ ਨਾਲ ਜਿਹੜੀ ਹੈ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਜਿਸ ਤਰੀਕੇ ਦੇ ਨਾਲ ਸਾਡੇ ਵਿੱਚ ਹੋਰ ਵੀ ਲੋਕ ਜਿਹੜੇ ਮੌਜੂਦ ਨੇ, ਗੱਲਬਾਤ ਕਰਦੇ ਆਂਗੇ। ਅੱਜ ਜਿਹੜਾ ਸਿੱਖ ਆਫ ਅਮਰੀਕਾ ਵੱਲੋਂ ਜਿਹੜਾ ਦਵਾਈਆਂ ਦਾ ਜਿਹੜਾ ਕੈਂਪ ਲਗਾਇਆ ਗਿਆ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਪਝੱਤਰਵੀਂ ਸਾਲਾਨਾ ਬਰਸੀ ਤੇ ਇਹ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ ਦੇਣਾ, ਕਿਉਂਕਿ ਇਹ ਬਹੁਤ ਇੱਕ ਮਹਾਨ ਸ਼ਖਸੀਅਤ ਸਨ ਸੰਤ ਬਾਬਾ ਪ੍ਰੇਮ ਸਿੰਘ ਜੀ। ਸੋ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਸਿੱਖ ਆਫ ਅਮਰੀਕਾ, ਜਿਨ੍ਹਾਂ ਦੇ ਮੁੱਖ ਆਰਗੇਨਾਈਜ਼ਰ, ਉਹਨਾਂ ਦੇ ਸਾਰੀ ਟੀਮ ਇੱਥੇ ਪਹੁੰਚ ਕੇ ਉਹਨਾਂ ਨੇ ਬਹੁਤ ਵੱਡੀ ਮੈਡੀਕਲ ਦੀ ਸੇਵਾ ਕੀਤੀ ਹੈ, ਕਿਉਂਕਿ ਉਹ ਭਾਵੇਂ ਸੱਤ ਸਮੁੰਦਰੋਂ ਪਾਰ ਧਰਤੀ ਤੋਂ ਰਹਿੰਦੇ ਹਨ, ਪਰ ਇੱਥੇ ਸਾਡੇ ਨਾਲ ਪੰਜਾਬ ਨਾਲ ਜੁੜੇ ਹੋਏ, ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਉਹ ਇੱਥੇ ਆ ਕੇ ਸੇਵਾ ਨਿਭਾ ਰਹੇ ਨੇ ਤੇ ਬਹੁਤ ਬਹੁਤ ਉਹਨਾਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ।
ਇਹ ਲੱਗਦਾ ਬਾਬਾ ਜੀ ਕਿ ਜਿੱਥੇ ਲੋਕ ਹੋਰ ਹੋਰ ਜਿਹੜੇ ਲੰਗਰ ਲਾ ਰਹੇ ਨੇ, ਮਾਨਯੋਗ ਉਹ ਵੀ ਸ਼ਖਸੀਅਤਾਂ ਜਿਹੜੀਆਂ ਨੇ ਪੂਜਣਯੋਗ ਨੇ, ਤਾਂ ਜਿੱਥੇ ਕਿ ਅੱਜ ਦਵਾਈਆਂ ਦਾ ਜਿਹੜਾ ਦਾਨ ਜਿਹੜਾ ਦਿੱਤਾ, ਜਿਹੜਾ ਵੱਡਾ ਦਾਨ ਹੁੰਦਾ ਹੈ।
ਜਿਹੜਾ ਦਵਾਈਆਂ ਦਾ ਦਾਨ ਹੈ ਇਹ ਸਭ ਤੋਂ ਵੱਡਾ ਦਾਨ ਹੈ, ਕਿਉਂਕਿ ਇਸ ਵਰਗਾ ਹੋਰ ਵੱਡਾ ਕੋਈ ਦਾਨ ਨਹੀਂ। ਕਿਸੇ ਰੋਗੀ ਨੂੰ ਮੰਜੇ ਤੋਂ ਉਠਾ ਦੇਣਾ, ਕਿਸੇ ਰੋਗੀ ਦੀ ਸਹਾਇਤਾ ਕਰ ਦੇਣੀ, ਇਹ ਇੱਕ ਬਹੁਤ ਵੱਡਾ ਦਾਨ ਹੈ ਤੇ ਇਸ ਵਰਗਾ ਕੋਈ ਹੋਰ ਦਾਨ ਨਹੀਂ। ਸਾਨੂੰ ਜਿੱਥੇ ਜਿੱਥੇ ਲੰਗਰਾਂ ਦੇ ਵੱਡੇ ਦਾਨ ਕਰ ਰਹੇ ਹਾਂ, ਉੱਥੇ ਨਾਲ ਦਵਾਈਆਂ ਦੇ ਵਿੱਚ ਵੀ ਸਹਿਯੋਗ ਦੇਣਾ ਚਾਹੀਦਾ ਹੈ।
ਲੱਗਦਾ ਹੈ ਕਿ ਜਿਸ ਵਕਤ ਸ਼ਖਸੀਅਤਾਂ ਜਿਹੜੀਆਂ ਹੁੰਦੀਆਂ ਨੇ, ਜਿਵੇਂ ਉਹ ਬਰਸੀਆਂ ਮਨਾਈਆਂ ਜਾਂਦੀਆਂ ਨੇ, ਜਿਵੇਂ ਬਾਬਾ ਜੀ ਦੀ ਅੱਜ ਬਰਸੀ ਮਨਾਈ ਜਾਂਦੀ ਹੈ, ਇੱਥੇ ਜਿਹੜਾ ਇਹ ਦਵਾਈਆਂ ਦਾ ਜਿਹੜਾ ਦਾਨ ਜਿਹੜਾ ਦਿੱਤਾ, ਸਿੱਖ ਆਫ ਅਮਰੀਕਾ ਜਿਹੜੀ ਹੈ ਇਹ ਹਰ ਜਗ੍ਹਾ ਤੇ ਵੱਧ ਚੜ੍ਹ ਕੇ ਜਿਹੜੀ ਹੈ ਹਿੱਸਾ ਪਾਉਂਦੀ ਹੈ। ਆਮ ਤੌਰ ਤੇ ਇੱਥੇ ਲੋਕਾਂ ਦੇ ਕੋਲੋਂ ਵੀ ਅਸੀਂ ਸੁਣ ਰਹੇ ਸੀਗੇ ਜਿਹੜੀ ਸਿੱਖ ਆਫ ਅਮਰੀਕਾ ਇੱਥੇ ਹਰ ਵਾਰ ਜਿਹੜੀ ਹੈ ਉਹ ਆਣ ਕੇ ਜਿਹੜੀ ਇੱਥੇ ਸ਼ਿਰਕਤ ਕਰਦੀ ਹੈ ਤੇ ਦਵਾਈਆਂ ਦਾ ਜਿਹੜਾ ਕੈਂਪ ਲਗਾਉਂਦੀ ਹੈ। ਤਾਂ ਲੱਗਦਾ ਕਿ ਅਜਿਹੀਆਂ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੱਧ ਚੜ੍ਹ ਕੇ ਜਿਹੜਾ ਮਾਨਵ ਦੇ ਵਿੱਚ ਜਿਹੜਾ ਹੈ ਲੋਕਾਂ ਦਾ ਜਿਹੜਾ ਮਸੀਹਾ ਜਿਹੜਾ ਬਣਨਾ ਚਾਹੀਦਾ ਹੈ।
ਬਿਲਕੁਲ, ਮੈਂ ਤੁਹਾਨੂੰ ਥੋੜ੍ਹਾ ਪਿਛੋਕੜ ਵਿੱਚ ਜਾਵਾਂਗਾ, ਕਿਉਂਕਿ ਸਾਡਾ ਪੰਜਾਬ ਜਿਹੜਾ ਉਹ ਇਸ ਵੇਲੇ ਸਿਹਤ ਪੱਖੋਂ ਬਹੁਤ ਪਛੜਿਆ ਹੋਇਆ ਹੈ, ਖਾਣ ਪੀਣ ਸਹੀ ਨਹੀਂ ਹੈ ਸਾਰਾ ਕੁਝ। ਇਸ ਕਰਕੇ ਸਾਨੂੰ ਇੱਥੇ ਬਹੁਤ ਵੱਡੀ ਜਿਹੜੀ ਆ ਦਵਾਈਆਂ ਦੀ ਬਹੁਤ ਵੱਡੀ, ਜਿਵੇਂ ਕੈਂਸਰ ਵਰਗੇ ਰੋਗ ਆਦਿ, ਇਸ ਤਰ੍ਹਾਂ ਦੇ ਰੋਗ ਬਹੁਤ ਪਸਾਰਾ ਕਰ ਚੁੱਕੇ ਨੇ। ਇਸ ਵਾਸਤੇ ਜਿਸ ਤਰ੍ਹਾਂ ਹੋਰ ਵੀ ਇੱਥੇ ਮੈਡੀਕਲ ਦੇ ਨਾਲ ਸੰਬੰਧਿਤ ਸਨ ਹਨ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਦਵਾਈਆਂ ਦੇ ਲੰਗਰ ਜਿਹੜੇ ਉਹ ਜ਼ਰੂਰ ਲਾਉਣ।
ਬਹੁਤ ਵਧੀਆ ਲੱਗ ਰਿਹਾ। ਹਾਂਜੀ।
ਕੀ ਵਿਲੱਖਣ ਵੇਖਣ ਨੂੰ ਕੀ ਮਿਲਿਆ?
ਆਹ ਜਿਹੜੀ ਸੇਵਾ ਹੋ ਰਹੀ ਹੈ ਵਧੀਆ, ਨਾਲੇ ਮਦਦ ਹੋ ਜਾਂਦੀ ਸਾਰਿਆਂ ਦੀ, ਕੋਈ ਪਤਾ ਲੱਗਦਾ ਆਪਣੇ ਸਰੀਰ ਬਾਰੇ। ਹਾਂਜੀ।
ਲੱਗਦਾ ਹੈ ਕਿ ਦਵਾਈਆਂ ਜਿਹੜੀਆਂ, ਇਹ ਸੇਵਾ ਜਿਹੜੀ ਚੱਲ ਰਹੀ ਇੱਥੇ ਦਵਾਈਆਂ ਦੀ,
ਹਾਂਜੀ ਹਾਂਜੀ ਬਹੁਤ ਵਧੀਆ ਸੇਵਾ ਚੱਲ ਰਹੀ ਹੈ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਸੰਸਥਾਵਾਂ ਜਿਹੜੀਆਂ ਬਾਹਰੋਂ ਆਣ ਕੇ ਜਿਹੜੀਆਂ ਇੱਥੇ ਲੰਗਰ ਲਗਾਉਂਦੀਆਂ ਨੇ ਦਵਾਈਆਂ ਦੇ?
ਹਾਂ, ਬਹੁਤ ਵਧੀਆ, ਉਹਨਾਂ ਗਰੀਬਾਂ ਦਾ ਭਲਾ ਹੋ ਜਾਂਦਾ ਥੋੜ੍ਹਾ ਵਧੀਆ, ਨਾਲੇ ਚੱਲ ਕੁਛ ਕਿਸੇ ਦੀ ਮਦਦ ਹੋ ਜਾਏ ਤਾਂ ਵਧੀਆ ਬਹੁਤ।
ਜੀ ਬਿਲਕੁਲ, ਹੋਰ ਵੀ ਸਾਡੇ ਵਿੱਚ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਹੋ ਆਪਣਾ, ਤੁਸੀਂ ਅੱਜ ਇੱਥੇ ਪਹੁੰਚੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਅੱਜ ਮੇਲਾ ਵੀ ਚੱਲ ਰਿਹਾ ਹੈ, ਤਾਂ ਉਸ ਤੋਂ ਬਾਅਦ ਤੁਸੀਂ ਇੱਥੇ ਸਾਡੇ ਕੋਲ ਆਏ ਹੋ ਇੱਕ ਦਵਾਈ ਮੈਡੀਸਨ ਤੌਰ ਤੇ ਲੈਣ ਦੇ ਤੌਰ ਤੇ, ਤੁਹਾਡੇ ਨਾਲ ਗੱਲਬਾਤ ਕਰਨ ਦਾ ਜਿਹੜਾ ਅਵਸਰ ਪ੍ਰਾਪਤ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਧਾਰਮਿਕ ਜਗ੍ਹਾ ਤੇ ਖੜੇ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ, ਲੰਗਰ ਪ੍ਰਸ਼ਾਦਾ ਔਰ ਮਾਲਕ ਦਾ ਨਾਮ ਚੱਲ ਰਿਹਾ ਔਰ ਮੈਡੀਸਨ ਵੀ ਚੱਲ ਰਹੀ। ਜੋ ਮੈਡੀਸਨ ਦਾ ਇਹ ਪ- ਕਰ ਰਹੇ ਨੇ, ਬਹੁਤ ਵਧੀਆ ਪ੍ਰੋਸੀਜਰ ਹੈ। ਔਰ ਮੈਡੀਸਨ ਲੈਣ ਤੇ ਜੋ ਜਿਵੇਂ ਜਿਵੇਂ ਵੀ ਆਪਾਂ ਵੀ ਯੂਜ਼ ਕਰਦੇ ਜਾਵਾਂਗੇ, ਉਹ ਤਾਂ ਉਸੇ ਤਰ੍ਹਾਂ ਵੀ ਵਧੀਆ ਚੱਲਦਾ ਜਾਏਗਾ। ਬਾਕੀ ਬਹੁਤ ਮਾਲਕ ਦੀ ਕਿਰਪਾ ਇੱਥੇ ਦਵਾਈ ਮੈਡੀਸਨ ਵਗੈਰਾ ਹਰ ਇੱਕ ਚੀਜ਼ ਦੀ ਬਹੁਤ ਵਧੀਆ ਤਰੀਕੇ ਨਾਲ ਕੰਮ ਚਲਾ ਰਹੇ ਨੇ ਔਰ ਇਸ ਚੀਜ਼ 'ਚੋਂ ਫਾਇਦਾ ਵੀ ਹੈ।
ਫਤਿਹ। ਜਿੱਥੇ ਕਿ ਗੱਲ ਕਰਦੇ ਹਾਂ ਕਿ ਮੈਡੀਸਨ ਜਿਹੜੀ ਹੈ, ਹਰ ਇੱਕ ਜਿਹੜੀ ਮੈਡੀਸਨ ਜਿਹੜੀ ਹੈ ਇਸ ਟੇਬਲ ਦੇ ਉੱਤੇ ਰੱਖੀ ਹੋਈ, ਜਿਸ ਤਰ੍ਹਾਂ ਵੀ ਕੋਈ ਮਰੀਜ਼ ਆਉਂਦਾ ਹੈ, ਆਪਣੀ ਦੁੱਖ ਦੱਸਦਾ ਹੈ, ਤਾਂ ਡਾਕਟਰ ਸਾਹਿਬਾਨਾਂ ਵੱਲੋਂ ਪੂਰੇ ਪਿਆਰ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਟਰੀਟਮੈਂਟ ਜਿਹੜਾ ਦਿੱਤਾ ਜਾਂਦਾ ਹੈ। ਉਸ ਤੋਂ ਪਹਿਲਾਂ ਜਿਹੜਾ ਹੈ ਸਭ ਤੋਂ ਪਹਿਲਾਂ ਇੱਥੇ ਉਹਨਾਂ ਦੀ ਐਂਟਰੀ ਕੀਤੀ ਜਾਂਦੀ ਹੈ। ਗੱਲਬਾਤ ਕਰਾਂਗੇ ਕਿ ਸਵੇਰ ਦੇ ਕਿੰਨੇ ਕੁ ਜਿਹੜੇ ਮਰੀਜ਼ ਇੱਥੇ ਆਏ ਨੇ ਤੁਹਾਡੇ ਕੋਲ?
ਸਰ, ਹੁਣ ਤੱਕ ਆਪਾਂ ਡੇਢ ਸੌ ਐਂਟਰੀ ਕਰ ਚੁੱਕੇ ਹਾਂ। ਇੱਥੇ ਡੇਢ ਸੌ ਜਿਹੜੇ ਲੋਕ ਨੇ ਉਹ ਆ ਚੁੱਕੇ ਨੇ ਅਤੇ ਆਪਣੀ ਜਿਹੜੀ ਉਹਨਾਂ ਨੂੰ ਜਿਹੜੀ ਪ੍ਰੋਬਲਮ ਨੇ ਉਹ 'ਤੇ ਮੈਡੀਸਨ ਲੈ ਕੇ ਉਹ ਛੁਟਕਾਰਾ ਪਾ ਚੁੱਕੇ ਨੇ।
ਕਿੰਨੇ ਕਿੰਨੇ ਲੋਕ ਆ ਗਏ? ਡੇਢ ਸੌ ਦੇ ਕਰੀਬ।
ਡੇਢ ਸੌ ਦੇ ਕਰੀਬ ਲੋਕ ਆ ਚੁੱਕੇ ਨੇ ਹੁਣ ਤੱਕ।
ਜਿਵੇਂ ਹਰ ਕੋਈ ਬਿਮਾਰੀ ਦਾ ਆਪਣਾ ਆਪਣਾ ਦੱਸਦਾ ਹੈ, ਤਾਂ ਉਸ ਰਿਗਾਰਡਿੰਗ ਤੁਸੀਂ ਹਰੇਕ ਦੀ ਜਿਹੜੀ ਦਵਾਈ ਲੈ ਕੇ ਆਏ ਹੋ।
ਹਾਂਜੀ ਹਾਂ ਸਰ, ਜਿਹੜੀ ਨੋਰਮਲ ਆਪਾਂ ਨੂੰ ਪ੍ਰੋਬਲਮ ਆਉਂਦੀ ਨੇ ਸਫ਼ਰ ਦੇ ਦੌਰਾਨ, ਆਪਾਂ ਉਹ ਬਿਮਾਰ ਉਹ ਜਿਹੜੀਆਂ ਮੈਡੀਸਨ ਨੇ ਉਹ ਰੱਖੀਆਂ ਹੋਈਆਂ ਨੇ ਇੱਥੇ।
ਪਹਿਲਾਂ ਵੀ ਕਦੀ ਕੈਂਪ ਦੇ ਵਿੱਚ ਜਿਹੜੇ ਤੁਹਾਡੀ ਸੰਸਥਾ ਜਿਹੜੀ ਪਹੁੰਚੀ ਹੈ?
ਬਿਲਕੁਲ ਸਰ, ਇੱਕ ਜਿਹੜੀ ਸੰਸਥਾ ਹੈਗੀ ਸਿੱਖਸ ਆਫ ਅਮਰੀਕਾ, ਕਾਫੀ ਲੰਮੇ ਸਮੇਂ ਤੋਂ ਫ੍ਰੀ ਮੈਡੀਕਲ ਕੈਂਪ ਜਿਹੜਾ ਮੈਡੀਕਲ ਦਾ ਲੰਗਰ ਲਗਾਉਂਦੀ ਆ ਰਹੀ ਹੈ।
ਲੋਕ ਹੋਰ ਤਰੀਕੇ ਦੇ ਨਾਲ ਜਿਹੜੇ ਲੰਗਰ ਲਾ ਰਹੇ ਨੇ, ਤਾਂ ਦਵਾਈਆਂ ਦੇ ਵੀ ਕਾ ਜਿਹੜਾ ਲੰਗਰ ਹੈ ਜਿਹੜੇ ਬਹੁਤ ਜ਼ਰੂਰੀ ਲਾਉਣੇ ਚਾਹੀਦੇ ਨੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਿੱਖ ਆਫ ਅਮਰੀਕਾ ਦੀਆਂ ਸ਼ਖਸੀਅਤਾਂ ਨੇ ਜਿਹੜੀਆਂ ਹੈ, ਉਹਨਾਂ ਵੱਲੋਂ ਜਿਹੜਾ ਅੱਜ ਇਹ ਦਵਾਈਆਂ ਦਾ ਜਿਹੜਾ ਲੰਗਰ ਲਗਾਇਆ ਗਿਆ, ਦਵਾਈਆਂ ਦਾ ਜਿਹੜਾ ਹੈ ਇਹ ਵੱਡਾ ਜਿਹੜਾ ਦਾਨ ਹੈ ਉਹ ਦਿੱਤਾ ਜਾ ਰਿਹਾ। ਤਾਂ ਇੱਥੇ ਲੋੜਵੰਦ ਜਿਹੜੇ ਆ ਰਹੇ ਨੇ, ਬਜ਼ੁਰਗ ਚਾਹੇ ਉਹ ਬੱਚੇ ਨੇ, ਕਿਸੇ ਵੀ ਤਰ੍ਹਾਂ ਦੇ ਜਿਹੜੇ ਅੱਜ ਉਹ ਦਵਾਈ ਦੀ ਜਿਹੜੀ ਕਿ ਉਹਨਾਂ ਨੂੰ ਲੋੜ ਹੈ, ਤਾਂ ਇਸ ਤਰੀਕੇ ਦੇ ਨਾਲ ਇੱਥੋਂ ਜਿਹੜੀ ਹੈ ਜਿਹੜਾ ਕੈਂਪ ਲੱਗਾ ਹੋਇਆ, ਇੱਥੋਂ ਦਵਾਈ ਜਿਹੜੀ ਹੈ ਮੁਹੱਈਆ ਕੀਤੀ ਜਾ ਰਹੀ ਹੈ। ਤਾਂ ਇਸ ਚੱਲਦੀ ਵੀਡੀਓ ਨੂੰ ਜਿਹੜੀ ਹੈ ਜ਼ਰੂਰ ਜਿਹੜੀ ਹੈ ਸ਼ੇਅਰ ਕਰੋ, ਤਾਂ ਹਰ ਕੋਈ ਇਸ ਚੀਜ਼ ਨਾਲ ਜਾਗਰੂਕ ਹੋਵੇ ਕਿ ਜ਼ਰੂਰ ਜਿਹੜੇ ਅਜਿਹੇ ਕੈਂਪ ਜਿਹੜੇ ਨੇ ਉਹ ਲਗਾਉਣੇ ਚਾਹੀਦੇ ਨੇ, ਜਿਸ ਤਰ੍ਹਾਂ ਸਿੱਖ ਆਫ ਅਮਰੀਕਾ ਨੇ ਉਪਰਾਲਾ ਜਿਹੜਾ ਕੀਤਾ ਹੋਇਆ ਹੈ।